ਮੈਂ ਰਾਜਵੀਰ ਵੀਰੇ ਨੂੰ ਮੈਂ 5 ਮਿੰਟਾਂ ਵਾਸਤੇ ਮਿਲਿਆ ਸੀ। ਉਹ ਵੀ ਉਹ ਜਿਹੀ ਘੜੀ ਸੀ, ਉਹਨਾਂ ਦੇ ਫਾਦਰ ਸਾਹਿਬ ਦੇ ਭੋਗ 'ਤੇ ਮਿਲਿਆ ਸੀ ਮੈਂ, ਮੇਰੇ ਖਿਆਲ 3-4 ਸਾਲ ਪਹਿਲੋਂ ਲੋਕਡਾਊਨ ਦੇ ਵਿੱਚ। ਤੇ ਉਹੀ 5 ਮਿੰਟ ਦੀ ਮੇਰੀ ਮੁਲਾਕਾਤ ਹੈ। ਮੇਰੀ ਕਦੇ ਫੋਨ 'ਤੇ ਵੀ ਡਿਸਕਸ਼ਨ ਨਹੀਂ ਹੋਈ, ਕਦੇ ਮੇਰੀ ਵੀਰੇ ਨਾਲ ਗੱਲ ਨਹੀਂ ਹੋਈ, ਨਾ ਮੇਰੀ ਕਦੇ ਇੰਟਰਨੈਟ 'ਤੇ ਕਦੇ ਕੋਈ ਗੱਲ ਹੋਈ ਆ। ਮਤਲਬ ਮੈਂ ਸਿਰਫ ਉਹੀ 5 ਮਿੰਟਾਂ ਵਾਸਤੇ ਵੀਰੇ ਨੂੰ ਮਿਲਿਆ, ਬਟ ਮੈਂ ਚਲੋ ਗਾਣੇ ਸੁਣੇ, ਸਾਰਾ ਕੁਛ ਹੋਇਆ। ਪਰ ਜਦੋਂ ਜਿੱਦਣ ਐਕਸੀਡੈਂਟ ਹੋਇਆ, ਸਾਨੂੰ ਨਿਊਜ਼ ਮਿਲੀ ਜਿੱਦਣ, ਮੇਰਾ ਤੇ ਘੁੱਗੀ ਭਾਜੀ ਦਾ ਹੀ ਸੀਨ ਸੀਗਾ। ਅਸੀਂ ਬੰਬੂਕਾਟ ਦਾ ਸ਼ੂਟ ਕਰਦੇ ਸੀ, ਸਾਨੂੰ ਕਰਮਜੀਤ ਬਾਈ ਦਾ ਫੋਨ ਆਇਆ, ਕਰਮਜੀਤ ਅਨਮੋਲ ਵੀਰੇ ਦਾ, ਵੀ ਆਪਣੇ ਵਾਲੇ ਰਾਜਵੀਰ ਦੇ ਸੱਟ ਵੱਜੀ ਹੈ। ਤੇ ਉਹ ਸਾਨੂੰ ਪਤਾ, ਅਸੀਂ ਸਵੇਰੇ ਮਤਲਬ ਉੱਦਣ ਚਲੋ ਅਨਫੋਰਚੂਨੇਟ ਸੀਗਾ, ਅਸੀਂ ਵੀ ਫਸੇ ਸੀਗੇ, ਕੋਈ ਇਹੋ ਜਿਹਾ ਦਿਨ ਸੀ ਉੱਦਣ ਸ਼ੂਟ ਦਾ ਸਾਡਾ ਵੀ ਚਲੋ ਪ੍ਰੋਡਿਊਸਰ ਪੁਆਇੰਟ ਆਫ View ਤੋਂ ਵੀ ਉਹ ਛੱਡਿਆ ਨਹੀਂ ਸੀ ਜਾ ਸਕਦਾ, ਉਹ ਛੱਡ ਕੇ ਅਸੀਂ ਨਹੀਂ ਸੀ ਦੌੜ ਸਕਦੇ ਰਾਈਟ ਅਵੇ। ਬਟ ਚਲੋ ਮੇਰਾ ਤੇ ਫਿਰ ਵੀ ਇਹ ਹਿਸਾਬ ਦਾ ਸੀਨ ਸੀਗਾ ਵੀ ਮੈਂ ਚੁੱਪ ਰਹਿਣਾ ਸੀ, ਥੋੜ੍ਹਾ ਜਿਹਾ ਮੈਂ ਸੈਡ ਜਿਹਾ ਰਹਿਣਾ ਸੀ। ਤੇ ਅਨਫੋਰਚੂਨੇਟ ਤੇ ਭਾਜੀ, ਘੁੱਗੀ ਭਾਜੀ ਵਾਸਤੇ ਉਹ ਥੋੜ੍ਹਾ ਜਿਹਾ ਮਤਲਬ ਕਾਮੇਡੀ, ਕਾਮੇਡੀ ਨਹੀਂ ਮੈਂ ਕਹਿ ਸਕਦਾ, ਥੋੜ੍ਹਾ ਜਿਹਾ ਪ੍ਰਾਊਡਲੀ ਤੇ ਹੱਸ ਕੇ ਜੇ ਪਰਫੋਰਮ ਕਰਨਾ ਸੀ। ਤੇ ਮੈਂ ਭਾਜੀ ਦੀਆਂ ਅੱਖਾਂ ਵੱਲ ਵੇਂਹਦਾ ਸੀ ਉਦੋਂ ਵੀ ਇਹਨਾਂ ਦੀਆਂ ਵੀ ਅੱਖਾਂ 'ਚ ਪਾਣੀ, ਤੇ ਸਾਨੂੰ ਵੀ ਨਾ ਸਮਝ ਲੱਗੇ। ਸਾਨੂੰ ਮਤਲਬ ਤੁਸੀਂ ਬਲੀਵ ਨਹੀਂ ਕਰਨਾ ਵੀ ਅਸੀਂ ਉਹ 4-5 ਘੰਟੇ ਲੰਚ ਤੋਂ ਮਤਲਬ ਆਲਮੋਸਟ ਲਾ ਲਓ ਤੁਸੀਂ, ਸਾਨੂੰ 12 1, 12 ਕੁ ਵਜੇ, 12 1 ਵਜੇ ਫੋਨ ਆਇਆ ਤੇ ਉਹ ਤੋਂ ਲੈ ਕੇ ਅਸੀਂ 4-5 ਵਜੇ ਤੱਕ ਉਹ ਸਮਾਂ ਕਿਵੇਂ ਕੱਢਿਆ। ਤੇ ਉਸ ਤੋਂ ਬਾਅਦ 'ਚ ਨਾਲ ਦੀ ਨਾਲ ਅਸੀਂ ਗੱਡੀਆਂ ਭਜਾਈਆਂ ਤੇ ਅਸੀਂ ਮੋਹਾਲੀ ਆ ਗਏ।